ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਮੇਰੇ YouTube channel 'ਚ ਆਉਣ ਦਾ ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਆਲੂ ਸੋਇਆਬੀਨ ਦੀ ਸਬਜ਼ੀ। ਬਹੁਤ ਸਵਾਦ ਬਣਦੀ ਹੈ ਇਹ। ਇੱਕ ਵਾਰ ਇਸ ਤਰੀਕੇ ਨਾਲ ਬਣਾ ਕੇ ਦੇਖੋ। ਪਹਿਲਾਂ ਕੜਾਹੀ ਲਓ, ਕੜਾਹੀ ਵਿੱਚ ਤੁਸੀਂ ਤੇਲ ਪਾਓ। ਤੇਲ ਪਾ ਕੇ ਆਪਾਂ ਥੋੜ੍ਹਾ ਜਿਹਾ ਸੋਇਆਬੀਨ ਨੂੰ ਫਰਾਈ ਕਰਨਾ ਆ, ਜਿੱਦਾਂ ਕਿ ਇਹਨਾਂ ਦਾ ਕਲਰ ਆਪਾਂ ਥੋੜ੍ਹਾ ਬਦਲਣਾ ਆ। ਹਾਂਜੀ, ਹੌਲੀ ਹੌਲੀ ਹਿਲਾ ਕੇ ਜਦੋਂ ਇਹਦਾ ਕਲਰ ਭੂਰੇ ਰੰਗ ਦਾ ਹੋ ਗਿਆ ਤੇ ਤੁਸੀਂ ਇਹਨੂੰ ਆਪਣੇ ਬਰਤਨ 'ਚ ਕੱਢ ਲਿਓ। ਹਾਂਜੀ, ਐਨ ਚੰਗੀ ਤਰ੍ਹਾਂ ਭੂਰੇ ਰੰਗ ਦਾ ਕਰ ਲਿਓ ਇਹਨੂੰ। ਫਿਰ ਤੁਸੀਂ ਕੜਾਹੀ ਲੈਣੀ ਆ, ਉਹਦੇ ਵਿੱਚ ਤੁਸੀਂ ਤੜਕਾ ਤਿਆਰ ਕਰਨਾ ਆ। ਤੜਕਾ ਤਿਆਰ ਕਰਨ ਲਈ ਵਿੱਚ ਤੇਲ ਪਾਓ, ਉਹਦੇ ਵਿੱਚ ਤੁਸੀਂ ਆਪਣਾ ਲਸਣ ਪਾਓ। ਜੇ ਤੁਹਾਨੂੰ ਪਸੰਦ ਆ ਤੁਸੀਂ ਲਸਣ ਪਾ ਸਕਦੇ ਆ। ਤੇ ਦੇਖੋ, ਆਪਣਾ ਲਸਣ ਭੂਰੇ ਰੰਗ ਦਾ ਹੋ ਗਿਆ ਆ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਣੇ ਆ ਗ੍ਰਾਈਂਡ ਕਰਕੇ ਤੇ ਮਿਰਚਾਂ ਪਾ ਦੇਣੀਆਂ ਆ। ਤੇ ਫਿਰ ਇਹਦੇ ਵਿੱਚ ਤੁਸੀਂ ਆਪਣੇ ਸਵਾਦ ਦੇ ਅਕੋਰਡਿੰਗ ਲੂਣ ਪਾਓ। ਹਾਂਜੀ, ਲੂਣ ਪਾ ਕੇ ਫਿਰ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਪਾਓ। ਇਹਦੇ ਨਾਲ ਸਬਜ਼ੀ ਬਹੁਤ ਸਵਾਦ ਬਣਦੀ ਆ, ਬਹੁਤ ਖਾਣ ਨੂੰ ਬਹੁਤ ਟੇਸਟੀ ਲੱਗਦੀ ਆ। ਫਿਰ ਤੁਸੀਂ ਆਪਣੇ ਹਿਸਾਬ ਨਾਲ ਮਿਰਚਾਂ ਪਾ ਦਿਓ, ਜਿੰਨੀ ਕੁ ਤੁਹਾਨੂੰ ਪਸੰਦ ਆ ਉਸ ਹਿਸਾਬ ਨਾਲ ਪਾਇਓ, ਜਿੰਨੀ ਕੁ ਤੁਹਾਡੀ ਸਬਜ਼ੀ ਆ ਉਹਦੇ ਹਿਸਾਬ ਨਾਲ ਪਾ ਕੇ। ਹਾਂਜੀ, ਫਿਰ ਇਹਨੂੰ ਹੌਲੀ ਹੌਲੀ ਤੁਸੀਂ ਹਿਲਾਉਂਦੇ ਰਹਿਣਾ ਆ ਤਾਂ ਜੋ ਕਿ ਆਪਣਾ ਤੜਕਾ ਥੱਲੇ ਨਾ ਲੱਗੇ। ਫਿਰ ਆਪਾਂ ਇਹਦੇ ਵਿੱਚ ਹਲਦੀ ਪਾਵਾਂਗੇ, ਜਿੰਨੀ ਕੁ ਆਪਾਂ ਸਬਜ਼ੀ ਬਣਾਉਣੀ ਉਹਦੇ ਹਿਸਾਬ ਦੇ ਨਾਲ ਹਲਦੀ ਪਾ ਦਿਓ ਤੇ ਫਿਰ ਹੌਲੀ ਹੌਲੀ ਹਿਲਾਉਂਦੇ ਰਹਿਣਾ ਆ। ਆਪਣਾ ਤੜਕਾ ਦੇਖਣਾ ਕਿ ਚੰਗੀ ਤਰ੍ਹਾਂ ਭੁੱਜ ਜਾਣਾ ਚਾਹੀਦਾ ਆ। ਫਿਰ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਮਸਾਲਾ ਪਾ ਦਿਓ, ਜੇ ਤੁਹਾਨੂੰ ਪਸੰਦ ਆ ਤੁਸੀਂ ਪਾ ਸਕਦੇ ਆ, ਬਾਕੀ ਤੁਹਾਡੀ ਮਰਜ਼ੀ ਆ। ਫਿਰ ਤੁਸੀਂ ਇਹਦੇ ਵਿੱਚ ਆਪਾਂ ਆਲੂ ਕੱਟੇ ਹੋਏ ਸੀ, ਆਲੂ ਪਾ ਦਿਓ। ਇਹਨਾਂ ਨਾਲ ਵੀ ਸਬਜ਼ੀ ਬਹੁਤ ਸਵਾਦ ਬਣਦੀ ਆ। ਫਿਰ ਆਪਾਂ ਰੋਸਟ ਕੀਤੀਆਂ ਸੀਗੀਆਂ ਬੜੀਆਂ, ਹਾਂਜੀ, ਇਹਨਾਂ ਨੂੰ ਆਪਾਂ ਭੁੰਨ ਕੇ ਰੱਖਿਆ ਹੋਇਆ ਸੀ, ਉਹ ਪਾ ਦਿਓ ਵਿੱਚ, ਜਿਹਨੂੰ ਕਿ ਆਪਾਂ ਸੋਇਆਬੀਨ ਕਹਿੰਦੇ ਆ। ਹਾਂਜੀ, ਦੇਖੋ, ਫਿਰ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦੇਣਾ, ਜਿੰਨਾ ਕੁ ਤੁਹਾਨੂੰ ਸਬਜ਼ੀ ਚਾਹੀਦੀ ਆ ਆਪਣੇ ਪਰਿਵਾਰ ਦੇ ਹਿਸਾਬ ਨਾਲ, ਉਸ ਹਿਸਾਬ ਨਾਲ ਤੁਸੀਂ ਪਾਣੀ ਪਾਇਓ। ਪਾਣੀ ਦੇਖ ਕੇ ਪਾਉਣਾ ਆ, ਜ਼ਿਆਦਾ ਪਾਣੀ ਨਹੀਂ ਪਾਉਣਾ। ਜਦੋਂ ਆਪਣੀ ਸਬਜ਼ੀ ਐਨ ਸੰਘਣੀ ਜਿਹੀ ਹੋਵੇ ਉਸ ਹਿਸਾਬ ਨਾਲ ਹੀ ਪਾਣੀ ਪਾਉਣਾ ਆ, ਜ਼ਿਆਦਾ ਪਤਲੀ ਨਹੀਂ ਕਰਨੀ। ਦੇਖੋ, ਆਪਣੀ ਸਬਜ਼ੀ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਆ। ਦੇਖੋ, ਕਲਰ ਵੀ ਕਿੰਨਾ ਸੋਹਣਾ ਆਇਆ ਆ। ਤੇ ਤੁਸੀਂ ਆਪਣੇ ਹਿਸਾਬ ਨਾਲ ਸੋਹਣਾ ਸੋਹਣਾ ਸਜਾ ਕੇ ਪਲੇਟ ਨੂੰ ਖਾਓ।